ਯੂਟੀ ਮਾਰਕੀਟ ਦੇ ਦੁਕਾਨਦਾਰ ਨੇ ਯੂਨੀਵਰਸਿਟੀ ਦੇ ਬਾਹਰ ਲਗਾਇਆ ਧਰਨਾ। ਦੁਕਾਨਦਾਰ ਵੱਲੋਂ ਇਹ ਧਰਨਾ ਪ੍ਰਵਾਸੀ ਭਾਈਚਾਰਿਆਂ ਦੇ ਖਿਲਾਫ ਲਗਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਯੂਟੀ ਮਾਰਕੀਟ ਦੇ ਵਿੱਚ ਅਸੀਂ ਹਜ਼ਾਰਾਂ ਰੁਪਏ ਮਹੀਨੇ ਦਾ ਕਿਰਾਇਆ ਦੇ ਰਹੇ ਹਾਂ। ਉੱਥੇ ਹੀ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਨੇ ਰੇਹੜੀਆਂ ਲਗਾ ਕੇ ਇੱਥੇ ਪੂਰੀ ਗੰਦਗੀ ਫੈਲਾਈ ਹੋਈ ਹੈ। ਦੁਕਾਨਦਾਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ, ਤੁਸੀਂ ਆਪ ਸੁਣੋ।
ਰਾਜ ਕੁਮਾਰ ਮੇਰਾ ਨਾਮ ਹੈ ਸਰ, ਮੈਂ ਯੂਟੀ ਮਾਰਕੀਟ ਦਾ ਹੀ ਹਾਂ। ਠੀਕ ਹੈ।
ਹਾਂਜੀ, ਕੀ ਗੱਲ ਹੋਈ ਹੈ ਜਿਹੜੀ ਰੇਹੜੀਆਂ ਤੇ ਰੇਹੜੀਆਂ ਲੱਗਦੀਆਂ?
ਭਾਜੀ, ਇੱਥੇ ਬੜਾ ਕੁਝ ਹੁੰਦਾ ਰਿਹਾ ਆ, ਠੀਕ ਹੈ ਜੀ। ਇੱਕ ਵਾਰੀ ਨਹੀਂ, ਬੜੇ ਮੁੱਦੇ ਤੇ ਚੁੱਕੇ ਗਏ ਆ। ਚਾਰ ਤੋਂ ਪੰਜ ਵਾਰੀ ਲੜਾਈਆਂ ਹੋ ਚੁੱਕੀਆਂ, ਗੋਲੀ ਚੱਲ ਚੁੱਕੀ ਇੱਥੇ, ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ। ਉਹ ਗੱਡੀਆਂ ਦਾ ਹਰਜਾਨਾ ਕਿਹਨੇ ਭਰਨਾ ਜਦੋਂ ਸਾਡੀਆਂ ਖੜੀਆਂ ਖਲੋਤੀਆਂ ਗੱਡੀਆਂ ਟੁੱਟਦੀਆਂ ਪਈਆਂ ਆ, ਲੜਾਈਆਂ ਇਹ ਕਰਵਾਉਂਦੇ ਪਏ ਆ। ਫਿਰ ਅਸੀਂ ਪਿਆਰ ਨਾਲ ਇਹਨਾਂ ਨੂੰ ਕਿਹਾ ਵੀ ਤੁਸੀਂ ਜ਼ਰੂਰ ਰੇਹੜੀਆਂ ਚੁੱਕੋ। ਐਮਐਲਏ ਸਾਹਿਬ ਨੇ ਕਿਹਾ ਕਿ ਇਹ ਰੇਹੜੀਆਂ ਚੁਕਵਾਈਆਂ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਥੋਂ ਆਵਾਜ਼ਾਂ ਆਉਂਦੀਆਂ ਵੀ ਜੀ ਐਮਐਲਏ ਸਾਹਿਬ ਹੀ ਲਵਾਉਂਦੇ ਪਏ ਆ, ਅਸੀਂ ਉਹਨਾਂ ਨੂੰ ਪੈਸੇ ਆਫਰ ਕਰਤੇ ਆ, ਆਹ ਕਰਤਾ ਹੈ। ਪਰ ਅਸੀਂ ਕਾਨੂੰਨ ਦੇ ਅੰਡਰ 'ਚ ਰਹਿ ਕੇ ਹੀ ਇਹ ਸਾਰਾ ਕੁਝ ਕਰਦੇ ਪਏ ਆ। ਸਾਡੀ ਸਿਰਫ ਇੱਕੋ ਹੀ ਮੰਗ ਆ ਕਿ ਇੱਥੇ ਜੋ ਸਾਫ ਸਫਾਈ ਦਾ ਹੈਗਾ, ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ। ਇਹ ਇਹਨਾਂ ਨੇ ਜਿਹੜਾ ਗੰਦ ਪਾਇਆ, ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਸਾਨੂੰ ਹੋਰ ਕੋਈ ਮਤਲਬ ਨਹੀਂ, ਅਸੀਂ ਇਹਨਾਂ ਦੋਖੀ ਨਹੀਂ ਆ। ਜਿੱਥੇ ਇਹਨਾਂ ਦੀ ਜਗ੍ਹਾ ਬਣਦੀ ਆ, ਜਿੱਥੇ ਰੇਹੜੀ ਮਾਰਕੀਟ ਹੈਗੀ ਆ, ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਆਪਣਾ ਇਹ ਕੰਮ ਕਰਨ। ਅਸੀਂ ਕਿਸੇ ਭਰਾ ਦਾ ਕੋਈ ਅਸੀਂ ਦੋਖੀ ਨਹੀਂ ਹੈਗੇ। ਸਾਨੂੰ ਸਿਰਫ ਆਪਣੀ ਦੁਕਾਨਦਾਰਾਂ ਨਾਲ ਮਤਲਬ ਆ, ਆਪਣੀ ਮਾਰਕੀਟ ਨਾਲ ਮਤਲਬ ਆ। ਸਾਡੀ ਮਾਰਕੀਟ ਵਿੱਚ ਅਮਨ ਸ਼ਾਂਤੀ ਰਹਿਣੀ ਚਾਹੀਦੀ ਆ। ਜਿਹੜਾ ਲੜਾਈ ਝਗੜਾ, ਜਿਹੜਾ ਕ੍ਰਾਈਮ ਇੱਥੇ ਵੱਧ ਰਿਹਾ, ਬੜਾ ਕੁਝ ਸੁਣਨ ਚ ਆਉਂਦਾ ਪਿਆ ਭਾਜੀ ਵੀ ਇੱਥੇ ਬੜਾ ਕੁਝ ਹੋ ਰਿਹਾ, ਔਰ ਵਾਕਈ ਹੀ ਉਹ ਹੋ ਰਿਹਾ। ਤੁਹਾਨੂੰ ਅਸੀਂ ਵੀਡੀਓਜ਼ ਵੀ ਦੇ ਦਿੰਦੇ ਆ ਕਿ ਇਹ ਲੋਕਾਂ ਨੂੰ ਕਿੰਨਾ ਗੰਦ ਖਵਾ ਰਹੇ ਆ, ਕਿੰਨੀ ਗੰਦਗੀ ਇਹਦੇ ਵਿੱਚ ਇਹਨਾਂ ਨੇ ਪਾਈ ਹੋਈ ਆ। ਅਸੀਂ ਤੁਹਾਨੂੰ ਬਤੌਰੇ ਵੀਡੀਓਜ਼ ਦੇਵਾਂਗੇ, ਠੀਕ ਹੈ ਜੀ। ਬਾਕੀ ਜਿਹੜੀ ਚੀਜ਼ ਦੀ ਕਮੀ ਹੋਏਗੀ, ਉਹ ਵੀ ਤੁਹਾਨੂੰ ਪ੍ਰੋਵਾਈਡ।
ਮੇਰਾ ਨਾਮ ਉਪਕਾਰ ਸਿੰਘ ਹੈ ਜੀ ਤੇ ਅਸੀਂ ਇੱਥੇ ਕਬੀਰ ਪਾਰਕ ਮਾਰਕੀਟ ਦੇ ਵਿੱਚ ਸਾਡਾ ਸੈਂਟਰ ਹੈ ਜੀ ਪਿਛਲੇ 19-20 ਸਾਲ ਤੋਂ। ਤੇ ਮਸਲਾ ਇਹ ਆ ਸਰ ਵੀ ਪਿਛਲੇ ਨਾ ਕਾਫੀ ਲੰਮੇ ਸਮੇਂ ਤੋਂ ਨਾ ਇੱਥੇ ਰੇਹੜੀਆਂ ਲੱਗਦੀਆਂ ਸੀ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦੇ ਰਹੇ, ਹਾਰ ਕੇ ਨਾ ਇਹਨਾਂ ਨੂੰ 15-20 ਰੇਹੜੀਆਂ ਦੀ ਪਰਮਿਸ਼ਨ ਮਿਲੀ। ਪਰ ਇਹ ਜਿਹੜੇ ਭਈਏ ਆ ਨਾ, ਇਹਨਾਂ ਨੇ ਆਪਣੇ ਚਾਚੇ, ਤਾਏ, ਆਪਣੇ ਰਿਸ਼ਤੇਦਾਰਾਂ ਦੀਆਂ ਨਾ ਪੰਜ ਪੰਜ ਸੱਤ ਸੱਤ ਰੇਹੜੀਆਂ ਲਵਾਤੀਆਂ। ਉਹ ਰੇਹੜੀਆਂ ਦੀ ਜਿਹੜੀ ਗਿਣਤੀ ਆ ਨਾ, ਉਹ ਹੋ ਗਈ ਤਕਰੀਬਨ 70-80 ਦੇ ਲਾਗੇ ਲਾਗੇ।
100 ਤੋਂ ਉੱਪਰ।
ਮਤਲਬ ਤੁਸੀਂ ਕਹਿ ਲਓ ਵੀ ਸ਼ਾਇਦ 100 ਤੋਂ ਉੱਤੇ ਵੀ ਹੋ ਗਈਆਂ, ਕੋਈ ਕਈ ਮੂਵੇਬਲ ਵੀ ਹੈਗੀਆਂ ਸੀ ਵਿੱਚ। ਉਹ ਇੰਨਾ ਕੁ ਜ਼ਿਆਦਾ ਗੰਦ, ਕਦੀ ਸੀਵਰੇਜ ਦਾ ਪਾਣੀ, ਕਦੀ ਕੁਝ, ਇੰਨਾ ਕੁ ਜ਼ਿਆਦਾ ਮਤਲਬ ਉਹਨਾਂ ਨੇ ਗੰਦ ਅਨਹਾਈਜੀਨਿਕ ਤਰੀਕੇ ਨਾਲ, ਨਾ ਦਸਤਾਨੇ, ਜੋ ਗੰਦ ਮੰਦ ਲੋਕਾਂ ਨੂੰ ਖਵਾ ਸਕਦੇ ਸੀ ਨਾ। ਤੁਸੀਂ ਵੇਖਿਆ ਹੋਣਾ ਪਿਛਲੇ ਸਾਲ ਵੀ ਇੱਥੇ ਅੰਮ੍ਰਿਤਸਰ ਵੈਸਟ ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕਿੰਨਾ ਫੈਲਿਆ ਸੀ। ਉਹਦੇ ਸਭ ਤੋਂ ਵੱਡਾ ਹੱਥ ਇਹਨਾਂ ਭਈਆਂ ਦਾ ਹੈਗਾ ਸੀ। ਅਸੀਂ ਬਾਰ-ਬਾਰ ਰਿਟਨ ਰਿਪੋਰਟਾਂ ਦਿੰਦੇ ਰਹੇ। ਚਲੋ ਅਸੀਂ ਇਹਨਾਂ ਦੇ ਤੇ ਕਹਿੰਦੇ ਰਹੇ ਵੀ ਚਲੋ ਕੋਈ ਨਹੀਂ, ਕਾਰਵਾਈ ਕਰਦੇ ਹਾਂ।
ਪਿਛਲੇ ਦਿਨੀ ਇਹਨਾਂ ਰੇਹੜੀਆਂ ਚੁੱਕੀਆਂ ਗਈਆਂ ਸੀ, ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ ਜਿਹੜੀ ਰੇਹੜੀਆਂ?
ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਅਸੀਂ ਇਸ ਸਿਲਸਿਲੇ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਦਰਖਾਸਤ ਦਿੱਤੀ। ਐਮਐਲਏ ਸਾਹਿਬ ਨੇ ਬੜਾ ਹੀ ਇੱਕ ਸ਼ਲਾਘਾਯੋਗ ਕਦਮ ਉਠਾਇਆ ਤੇ ਉਹਨਾਂ ਨੇ ਕਿਹਾ ਵੀ ਸਾਰੀਆਂ ਜਿਹੜੀਆਂ ਰੇਹੜੀਆਂ ਵਾ ਨਾ, ਇਹ ਆਪਾਂ ਚੁਕਾ ਦੇਣੀਆਂ ਵਾ। ਇੱਥੇ ਆਪਾਂ ਬਾਬਾ ਜੀ ਜਿਹੜੇ ਆ ਕੁੱਲੀ ਵਾਲੇ, ਉਹਨਾਂ ਦੀ ਸਹਾਇਤਾ ਦੇ ਨਾਲ ਨਾ ਇੱਥੇ ਗ੍ਰੀਨ ਬੈਲਟ ਵੀ ਤਿਆਰ ਕਰਤੀ। ਇਹਨਾਂ ਨੇ ਕੀ ਕੀਤਾ ਭਈਆਂ ਨੇ, ਸਾਨੂੰ ਪਤਾ ਲੱਗਾ ਦੂਜੇ ਚੌਥੇ ਦਿਨ ਨਾ ਅੰਦਰੋਂ ਖਾਤੇ ਇਹਨਾਂ ਦੇ ਭਈਆਂ ਦੇ ਹੀ ਕੋਈ ਬੰਦੇ ਸੀ, ਸਾਨੂੰ ਦੱਸਦੇ ਰਹਿੰਦੇ ਸੀ, ਕਦੀ ਇਹ ਐਮਐਲਏ ਸਾਹਿਬ ਨੂੰ ਮਿਲਦੇ ਸੀ ਜਾ ਕੇ, ਕਦੀ ਕਿਸੇ ਨੂੰ ਪੈਸੇ ਆਫਰ ਕਰਦੇ ਸੀ। ਹੁਣ ਤੁਸੀਂ ਆਮ ਹੈਰਾਨ ਹੋਵੋਗੇ ਵੀ ਇਹ ਭਈਏ ਜਿਹੜੇ ਆ ਮੁੱਠੀ ਭਾਰੇ ਕਿੰਨੇ ਕੁ ਆਫਰ ਕਰ ਸਕਦੇ ਪੈਸੇ। ਤੁਸੀਂ ਯਕੀਨ ਮੰਨੋਗੇ, 3 ਲੱਖ ਤੋਂ ਲੈ ਕੇ ਤੇ 10 ਲੱਖ ਦੇ ਵਿੱਚ ਵਿੱਚ ਇਹ ਭਈਏ ਆਫਰ ਕਰਦੇ ਪਏ ਸੀ। ਐਡੇ ਯਾਰ ਕਿਹੜਾ ਇੱਥੇ ਖਜ਼ਾਨਾ ਦੱਬਿਆ ਹੋਇਆ ਵਾ ਇਸ ਪਾਸੇ ਦੁਕਾਨਾਂ ਦੇ, ਜਿਹੜੇ ਸਾਨੂੰ ਪਰਲੇ ਬੰਨੇ ਨਹੀਂ ਲੱਭਾ ਇੰਨੇ ਸਾਲਾਂ 'ਚ, ਜਿਹੜਾ ਭਈਆਂ ਨੂੰ ਲੱਭ ਗਿਆ।
ਹੁਣ ਕੀ ਕੀਤਾ ਗਿਆ ਤੁਹਾਡੇ ਵੱਲੋਂ ਇੱਥੇ ਬਹਿ ਕੇ?
ਹੁਣ ਇਹ ਕੀਤਾ ਗਿਆ ਵੀ ਸਾਨੂੰ ਇੱਕ ਦੋ ਦਿਨ ਤੋਂ ਲੱਗਦਾ ਪਿਆ ਸੀ ਵੀ ਇਹ ਮਿਲਦੇ ਪਏ ਅੰਦਰ ਖਾਤੇ, ਤੇ ਉਹਦੇ ਨਾਲ ਇਹ ਹੀ ਵੀ ਸਾਨੂੰ ਇਹ ਪਤਾ ਲੱਗਾ ਵੀ ਇਹਨਾਂ ਨੇ ਭਈਆਂ ਨੇ ਆਫਰ ਕੀਤੇ ਆ। ਇਹਨਾਂ ਨੇ ਆਪਣਾ ਜਿਹੜਾ ਰੇਹੜੀਆਂ ਦਾ ਅਮਲਾ ਸੀ ਨਾ, ਉਹ ਲਿਆ ਕੇ ਪਿਛਲੇ ਬੰਨੇ ਤੇ ਇੱਧਰ ਨਜ਼ਦੀਕ ਰੱਖਤਾ ਵੀ ਆਪਾਂ ਰਾਤੋਂ ਰਾਤ ਲਾਉਣੀਆਂ ਵਾ। ਸਾਨੂੰ ਕੱਲ੍ਹ ਪਤਾ ਲੱਗਿਆ ਜੀ, ਆਪਾਂ ਥਾਣਾ ਜਿਹੜਾ ਇਸਲਾਮਾਬਾਦ ਆ, ਉੱਥੇ ਜਾ ਕੇ ਸ਼ਾਮੀ ਦਰਖਾਸਤ ਦੇ ਆਏ ਵੀ ਸਾਡੇ ਬੰਦਿਆਂ ਦੇ ਗਲ ਵੀ ਪਏ। ਤੁਸੀਂ ਹੈਰਾਨ ਹੋ ਜਾਓਗੇ ਭਾਜੀ ਵੀ ਜੇ ਗੱਲ ਕਰਾਂ ਤੁਸੀਂ ਮੰਨੋਗੇ ਨਹੀਂ, ਇਹ ਭਈਏ ਜਿਹੜੇ ਆ, ਜਿੰਨਾ ਇੱਥੇ ਕ੍ਰਾਈਮ ਹੁੰਦਾ ਪਿਆ ਉਹ 'ਚ ਭਈਆਂ ਦਾ ਹੱਥ ਆ। ਦੂਸਰੇ ਨੰਬਰ ਦੇ ਉੱਤੇ ਡਰੱਗਸ ਮਾਫੀਆ ਸਾਰਾ ਇਹਨਾਂ ਦੇ ਕੋਲ ਆ। ਜਿੰਨਾ ਯੂਨੀਵਰਸਿਟੀ ਦੇ ਵਿੱਚ ਬੁੱਢੀ ਬਾਜ ਕੰਮ ਚੱਲਣ ਦਿਆ, ਇਹ ਭਈਏ ਚਲਾਉਂਦੇ ਪਏ ਆ। ਭਈਏ ਇਹ ਕੰਮ ਨਹੀਂ ਕਰਦੇ ਪਏ, ਭਈਏ ਵਾਈਫ ਸਵੈਪਿੰਗ ਦਾ ਕੰਮ ਵੀ ਕਰਦੇ ਪਏ ਆ, ਜਨਾਨੀਆਂ ਅਦਲਾ ਬਦਲੀ ਦਾ ਕੰਮ ਵੀ ਇਹਨਾਂ ਦੇ ਹੀ ਆ। ਦੂਸਰੇ ਨੰਬਰ ਦੇ ਉੱਤੇ ਭਈਏ ਕੀ ਕਰਦੇ ਪਏ ਆ, ਕੁੜੀਆਂ ਦੇ ਨੰਬਰ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ, ਮੁੰਡਿਆਂ ਦੇ ਨੰਬਰ ਭਈਆਂ ਨੂੰ ਕੁੜੀਆਂ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ। ਉਹਦੇ ਨਾਲ ਕੀ ਹੁੰਦਾ, ਭਈਆਂ ਨੂੰ ਕਮਿਸ਼ਨ ਮਿਲਦੀ ਆ। ਭਈਆਂ ਨੇ, ਤੁਸੀਂ ਹੈਰਾਨ ਹੋ ਜਾਓਗੇ, ਚਾਰ ਚਾਰ ਨੋਵਾ ਗੱਡੀਆਂ ਪਾਈਆਂ ਹੋਈਆਂ ਸਰ, ਚਾਰ ਨੋਵਾ ਗੱਡੀ। ਇੱਕ ਮੈਂ ਗੱਡੀ ਅੱਜ ਤੱਕ ਨਹੀਂ ਲੈ ਸਕਿਆ ਹਾਲੀ ਤੱਕ ਹੈ, ਤੇ ਇਹ ਭਈਏ ਚਾਰ ਨੋਵਾ ਗੱਡੀਆਂ ਕਿਰਾਏ ਤੇ ਚੜ੍ਹੇ। ਕਿਹੜਾ ਕਾਰੋਬਾਰ ਆ ਜਿਹੜਾ ਪੰਜਾਬ ਦਾ ਇੰਨਾ ਯੂਥ, 10 ਲੱਖ ਯੂਥ ਕਹਿੰਦੇ ਆ, ਹਰ 2 ਸਾਲਾਂ ਦੇ ਵਿੱਚ ਬਾਹਰ ਜਾਂਦਾ, ਜਿਹਨੂੰ ਯੂਥ ਨੂੰ ਨਹੀਂ ਲੱਗਦਾ, ਭਈਏ ਚਾਰ ਚਾਰ ਪਾਈ ਬੈਠੇ ਆ। ਤੁਸੀਂ ਦੱਸੋ, ਇੱਕ ਚਾਂਪਾਂ ਦੀ ਰੇਹੜੀ 30-40 ਰੁਪਏ ਦੀ ਚਾਂਪ ਵੇਚ ਕੇ ਤੇ ਤੁਸੀਂ ਕਿਤਨਾ ਨੋਵਾ ਪਾਲੋਗੇ ਗੱਡੀਆਂ? ਫਿਰ ਤੁਸੀਂ ਪੈਸੇ ਕਿਵੇਂ ਆਫਰ ਕਰ ਦੋਗੇ?
ਹੁਣ ਕੀ ਤੁਹਾਡੀ ਲਾਸਟ ਮੰਗ ਹੈ ਜਿਹੜਾ ਹੁਣ ਤੁਸੀਂ ਧਰਨਾ?
ਸਾਡੀ ਲਾਸਟ ਮੰਗ ਹੈ, ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹਦੇ ਕਦੀ ਇਹ ਝੂਠ ਮਾਰੀ ਜਾਂਦੇ ਆ, ਕਦੀ ਐਮਐਲਏ ਸਾਹਿਬ ਦਾ ਨਾਂ ਲੈਂਦੇ ਆ, ਕਦੀ ਕਹਿੰਦੇ ਆ ਜੀ ਔਜਲੇ ਦਾ ਨਾਮ ਆ, ਕਦੀ ਕਹਿੰਦੇ ਡੀਸੀ ਸਾਹਿਬ ਦਾ ਵੀ ਅੱਜ ਨਾਂ ਲਿਆ ਇਹਨਾਂ ਨੇ। ਸਾਨੂੰ ਇਹ ਪਤਾ ਲੱਗੇ ਵੀ ਇਹਨਾਂ ਦੇ ਕਲੀਅਰ ਕੱਟ ਪਿੱਛੇ ਹੈ ਕੌਣ ਹੈ, ਕਿਹੜੀ ਤਾਕਤ ਆ ਜਿਹੜੀ ਇਹਨਾਂ ਨੂੰ ਪਿੱਛੋਂ ਮੂਵ ਕਰਦੀ ਪਈ ਆ, ਪੁਸ਼ ਕਰਦੀ ਪਈ ਆ। ਅਸੀਂ ਇੱਥੇ ਰੇਹੜੀਆਂ ਨਹੀਂ ਲੱਗਣ ਦੇਣੀਆਂ, ਕਿਉਂਕਿ ਸਾਡਾ 50-50, 60-60 ਹਜ਼ਾਰ ਰੁਪਈਆ ਕਿਰਾਇਆ ਵਾ।
ਹੁਣ ਧਰਨਾ ਤੇ ਲੱਗਾ ਰਹੂਗਾ ਜਾਂ ਖਤਮ ਹੋ ਜਾਏਗਾ?
ਨਹੀਂ, ਅਸੀਂ ਧਰਨਾ ਸਿਰਫ ਇਹ ਲੱਗਾ ਰਹੂਗਾ ਜਿੰਨੀ ਚਿਰ ਤੱਕ ਸਾਨੂੰ ਰਿਟਨ ਲਿਖ ਕੇ ਨਹੀਂ ਦਿੰਦੇ ਵੀ ਇਹ ਭਈਏ ਨਹੀਂ ਆਉਣਗੇ।
ਮੇਰਾ ਅਟਵਾਲ ਸਾਰੀ ਇਸ ਦਾ ਤਾਂ ਕਰਕੇ ਇਕੱਠੇ ਹੋਏ ਹਾਂ। ਸਾਡਾ ਨਾ ਇੱਥੇ ਰੇਹੜੀ ਮਾਰਕੀਟ ਧਰਨਾ ਮਾਰਿਆ ਜੀ। ਸਾਡੀਆਂ ਰੇਹੜੀਆਂ ਚੁੱਕ ਕੇ ਇਹਨਾਂ ਨੇ ਬਾਹਰ ਸੁੱਟਤੀਆਂ। ਰਾਤੀ ਅਸੀਂ ਰੇਹੜੀਆਂ ਰੱਖ ਕੇ ਗਏ ਸੀ ਕੱਲ੍ਹ ਸ਼ਾਮੀ, ਤੇ ਸਵੇਰੇ ਉੱਠ ਕੇ ਅਸੀਂ ਆ ਕੇ ਵੇਖਿਆ ਸਾਡੀਆਂ ਰੇਹੜੀਆਂ ਟੁੱਟੀਆਂ ਪਈਆਂ ਸੀ।
ਬਾਹਰ ਕਿੰਨੇ ਸਿੱਟੀਆਂ?
ਇਹਨਾਂ ਰੇਹੜੀ ਗਲੀ ਇਹਨਾਂ ਨੇ ਸਾਰੇ ਦੁਕਾਨਦਾਰਾਂ ਨੇ।
ਉਹ ਕਹਿੰਦੇ ਅਸੀਂ ਨਹੀਂ ਲਾਣ ਦੇਣੀਆਂ ਜੀ ਇੱਥੇ।
ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਜਾਂ ਕੋਈ ਗੱਲ?
ਕੋਈ ਵਾਰਨਿੰਗ ਨਹੀਂ ਦਿੱਤੀ, ਕੋਈ ਕੁਛ ਨਹੀਂ ਕਿਹਾ, ਸਿੱਧੀਆਂ ਸਾਡੀਆਂ ਰੇਹੜੀਆਂ ਚੁੱਕ ਕੇ ਬਾਹਰ ਸੁੱਟਤੀਆਂ।
ਮਤਲਬ ਇਹਨਾਂ ਵੱਲੋਂ ਪੂਰੀ ਗੁੰਡਾਗਰਦੀ ਕੀਤੀ ਗਈ ਹੈ।
ਇਹ ਪੂਰੀ ਗੁੰਡਾਗਰਦੀ ਕਰ ਰਹੇ ਆ ਤੁਹਾਡੇ ਸਾਹਮਣੇ ਸ਼ਰੇਆਮ ਸਾਡੇ ਕਾਊਂਟਰ ਚੁੱਕੇ, ਇੱਕ ਕਾਊਂਟਰ ਇਸ ਮੁੰਡੇ ਦੇ ਉੱਤੇ ਵੀ ਸੁੱਟਿਆ ਇਹਨਾਂ ਨੇ।
ਕਿੰਨਾ ਕੁ ਪਰਿਵਾਰ ਹੈ, ਕਿੰਨੇ ਕੁ ਪਰਿਵਾਰ ਹੈਗੇ?
ਇਹ ਭਾਜੀ ਘੱਟ ਤੋਂ ਘੱਟ 50-60 ਪਰਿਵਾਰ ਹੈਗੇ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਭਾਈ, ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਕਿ ਸਾਡੇ ਕਾਊਂਟਰ ਲਵਾਈ ਜਾਣ ਤਾਂ ਕਿ ਇਹ ਗਰੀਬ ਬੰਦੇ ਸਾਰੇ ਫੇਰ ਰੋਟੀ ਖਾ ਸਕਣ।
ਅਜੇ ਕਿੰਨੇ ਟਾਈਮ ਤੋਂ ਰੇਹੜੀਆਂ ਲਾ ਰਹੇ ਹੋ?
ਭਾਈ, ਘੱਟ ਤੋਂ ਘੱਟ 15-20 ਸਾਲ ਪੁਰਾਣੇ ਆ।
ਤੇ ਕਿੰਨੇ ਕੁ ਪਰਿਵਾਰ ਚੱਲਦੇ ਨੇ ਰੇਹੜੀਆਂ ਲਾਉਂਦੇ ਨਾਲ?
ਇਹ ਭਾਈ, ਤੁਸੀਂ ਇਹ ਸੋਚੋ ਕਿ ਜੇ ਲਾ ਲਓ ਅਸੀਂ ਇਕੱਲੇ ਆ ਤੇ ਸਾਡੇ ਮਗਰ ਬੰਦੇ ਹੋਰ ਵੀ ਆ, ਜਿਹੜੇ ਬੰਦੇ ਕਾਰੀਗਰ ਕੰਮ ਕਰ ਰਹੇ ਆ ਉਹ ਵੀ।
ਅੱਜ ਆਪਣੇ ਵੱਲੋਂ ਕੀ ਕੀਤਾ ਗਿਆ?
ਆਪਣੇ ਵੱਲੋਂ ਧਰਨਾ ਲਾਇਆ ਹੋਇਆ, ਤੁਹਾਡੇ ਸਾਹਮਣੇ ਹੀ ਹੈ ਜੀ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਸੀਂ ਬੈਠੇ ਆ ਜੀ, ਜਿੰਨਾ ਚਿਰ ਸਾਡਾ ਮਸਲਾ ਨਾ ਆਇਆ, ਅਸੀਂ ਇੱਥੇ ਬੈਠਣਾ ਬੈਠਣਾ ਵਾ।
ਮੇਰਾ ਨਾਮ ਮਨੋਜ ਕੁਮਾਰ ਹੈ। ਮੈਂ ਇੱਥੇ ਜਾਮ ਦੀ ਰੇਹੜੀ ਲਗਾਉਂਦਾ ਵਾਂ। ਇੱਥੇ ਠਾਠ ਬਾਠ ਵਾਲਾ ਮੋਨੂ ਹੈਗਾ, ਜਿਹਨੇ ਸ਼ਰੇਆਮ ਕਿਹਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਮੈਂ ਕਾਹਦੇ ਵਾਸਤੇ? ਮੈਂ ਕਿਹਾ ਅਸੀਂ ਭੁੱਖੇ ਮਰਨ ਦੇ ਇਸ ਕਰਕੇ ਗੋਲੀ ਮਾਰਦੇ ਸਾਡੇ ਤੋਂ? 10 ਦਿਨ ਹੋ ਗਏ ਅਸੀਂ ਘਰ ਬੈਠੇ ਆ, ਅਸੀਂ ਆਪਣੀ ਰੇਹੜੀ ਲਾਈਆਂ ਵਾ। ਇਹਨੇ ਕੁੰਡ ਚੁੱਕ ਕੇ 10 ਜਣਿਆਂ ਨੇ ਮੇਰੇ ਤੋਂ ਸੁੱਟਿਆ, ਮੇਰੇ ਮੋਢੇ ਸੱਟ ਵੱਜੀ ਸਿਰੇ। ਠੀਕ ਹੈ ਜੀ। ਸ਼ਰੇਆਮ ਇਹਨਾਂ ਨੇ ਕਿਹਾ, ਕਹਿੰਦਾ ਤੁਹਾਡੇ ਨੰਗੇ ਕਰਕੇ ਤੈਨੂੰ ਭਜਾਣਾ ਇੱਥੋਂ ਕਹਿੰਦਾ ਮਾਰਕੀਟ ਚੋਂ। ਇਹ ਮੋਨੂ ਠਾਠ ਬਾਠ ਵਾਲਾ, ਇਹ ਜ਼ਿਆਦਾ ਬਦਮਾਸ਼ ਬਣਿਆ ਜੀ ਇਹ।
ਪਹਿਲਾਂ ਤੇ ਇੱਥੇ ਪਰਚਾ ਬਣਦਾ, ਇੱਕ ਦੇ ਉੱਤੇ ਕਾਊਂਟਰ ਸੁੱਟਿਆ, ਦੂਜੀ ਉਹਨੂੰ ਗੋਲੀ ਮਾਰ ਦਿੱਤੀ।
ਦੂਜੀ ਗੋਲੀ ਮੈਂ ਸ਼ਰੇਆਮ ਕਿਹਾ ਸਾਰੀ ਮਾਰਕੀਟ 'ਚ 50 ਜਾਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਅਸੀਂ। ਮੈਂ ਕਿਹਾ ਤੂੰ ਮਾਰ ਦੇ, ਅਸੀਂ ਭੁੱਖੇ।
ਕੀ ਮੰਗ ਕੀ ਕਰਦੇ ਹੋ ਭਾਈ?
ਮੰਗ ਭਾਜੀ ਸਾਡੀ ਇਹੀ ਆ, ਸਾਨੂੰ ਕੰਮ ਕਰਨ ਦਿੱਤਾ ਜਾਵੇ ਇੱਥੇ। ਅਸੀਂ 12 ਦਿਨ ਹੋ ਗਏ ਘਰ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਕਿੱਥੇ ਚੱਲੀਏ ਉਸ ਕੰਮ ਕਰਨ? ਅਸੀਂ ਅੰਮ੍ਰਿਤਸਰ 'ਚ ਰਹਿਣ ਵਾਲੇ ਆ, ਅਸੀਂ ਇੱਥੇ ਕੰਮ ਨਹੀਂ ਕਰ
ਇਹ ਜਿਹੜੀ ਮਾਰਕੀਟ ਹੈ, ਇਹ ਚਾਹੁੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇਹੜੀ ਨਾ ਲੱਗੇ।
ਠੀਕ ਹੈ ਜੀ।
ਠੀਕ ਆ, ਰੇਹੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇ ਨੇ, ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇਹੜੀਆਂ ਲਾਈਆਂ। ਥੋੜ੍ਹਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ। ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਜੇ ਉਹਨਾਂ ਨੇ ਆਥੋਰਾਈਜ਼ ਰੇਹੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਬੁਝਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦੇਣ।
ਪਰ ਉਹਨਾਂ ਵੱਲੋਂ ਕਿਹਾ ਵੀ ਚੁੱਕ ਚੁੱਕ ਕੇ ਸਿੱਟੀਆਂ ਗਈਆਂ ਰੇਹੜੀਆਂ, ਤੋੜ ਤਾੜ ਦਿੱਤੀਆਂ ਜੀ ਇਹਨਾਂ ਨੇ।
ਦੇਖੋ, ਮੇਰੇ ਨੋਟਿਸ 'ਚ ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ ਆਈ।
ਸਰ, ਰੇਹੜੀਆਂ ਵਾਲਿਆਂ ਨੇ ਕਿਹਾ ਗਿਆ ਕੁਝ ਦੁਕਾਨਦਾਰਾਂ ਨੇ ਸਾਨੂੰ ਧਮਕੀਆਂ ਵੀ ਲਾਈਆਂ।
ਮੈਂ ਕਿਹਾ ਸਾਰਾ ਇਹ ਸਾਰਾ ਤਫਤੀਸ਼ ਦਾ ਵਿਸ਼ਾ, ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ।
ਸਰ, ਉਹਨੇ ਕਿਹਾ ਗੋਲੀਆਂ ਗਾਲੀਆਂ ਮਾਰਨ ਦੇ ਵੀ ਸਾਨੂੰ ਉਹਨੇ ਕਿਹਾ ਗੁੰਡਾਗਰਦੀ, ਬਾਹਰ ਕੋਈ ਦੁਕਾਨ ਹੈਗੀ।
ਦੇਖੋ, ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਮੌਕੇ ਤੇ ਆ। ਜਿਹੜਾ ਜਾਮ ਹੈ ਦੋਵਾਂ ਧਿਰਾਂ ਨੂੰ ਸਮਝਾ ਕੇ ਉਠਾ ਦਿੱਤਾ ਗਿਆ। ਹੁਣ ਗੱਲਬਾਤ ਹੋ ਰਹੀ ਆ, ਗੱਲਬਾਤ ਕਰਾਂਗੇ, ਦੋਵਾਂ ਤਰ੍ਹਾਂ ਦੇ ਵਿਵਾਦ ਜਿਹੜਾ ਦੂਰ ਕਰਾਵਾਂਗੇ।